ਲੈ ਬਾਈ, ਸਾਰੇ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਬਾਈ। ਅੱਜ ਆਇਆ ਬਾਈ ਪਿਛਲੇ ਪਹਿਰ, ਲਾ ਲਓ ਰੋਜ਼ ਹੀ ਕਹਿ ਦੋਗੇ ਤੁਸੀਂ ਦਵਾਈ ਵਾਲੀ ਵੀਡੀਓ ਪਾ ਆਂਦਾ ਬਾਈ। ਬਾਈ ਇਹਦੇ ਘਰ ਦੇ ਢਿੱਲੇ ਹੋ ਗਏ ਸੀ, ਇਹਦੇ ਘਰ ਵਾਲੀ ਬੱਚੇ ਢਿੱਲੇ ਹੋ ਗਏ ਤੇ ਮੰਨ ਲਓ ਵੀ ਕੁਛ ਬਾਈ ਦੇ ਬਾਈ ਕੱਲ੍ਹ ਕੋਈ ਮਰਗਤ ਤੀ, ਉੱਥੇ ਜਾਣਾ ਪੈ ਗਿਆ ਬਾਈ ਨੂੰ। ਅੱਜ ਆਇਆ ਵਿਚਾਰਾ ਬਾਈ ਪਿਛਲੇ ਪਹਿਰ, 3 ਵੱਜ ਗਏ, 3:30 ਵਜੇ ਕੰਮ ਸ਼ੁਰੂ ਕਰਿਆ ਬਾਈ। ਆਪਣੇ ਰਹਿਣ ਤੇ ਬਾਈ 8-9 ਕਿੱਲੇ ਕਰਨ ਵਾਲੇ, ਚੱਲ ਕਹਿੰਦਾ ਬਾਈ 4-5 ਤਾਂ ਕਰਾਂਗੇ। ਮਖਾਂ ਚੱਲ ਕੋਈ ਗੱਲ ਨਹੀਂ, ਕੱਲ੍ਹ ਵਾਲੀਆਂ ਡਿਮਾਂਡਾਂ ਨਾ ਰੱਖ, ਅੱਜ ਅੱਜ ਵਾਲੀ ਕਰ ਲੈ ਜਿੰਨੀ ਕੁ ਹੁੰਦੀ ਐ। ਕੱਲ੍ਹ ਨੂੰ ਕੱਲ੍ਹ ਨਾਲ ਦੇਖਾਂਗੇ ਕੀ ਬਣਦਾ, ਪਰਮਾਤਮਾ ਦੱਸੂਗਾ ਬਾਈ ਟਾਈਮ, ਹਨਾ। ਅੱਜ ਲੱਗ ਰਿਹਾ ਬਾਈ, ਆ ਕੇ ਕਰਨ ਲੱਗਿਆ ਬਾਈ ਦਵਾਈ। ਬਾਈ ਕੱਲਾ ਬੰਦਾ ਯਾਰ, ਗਰੀਬ ਆਦਮੀ ਐ, ਕੱਲਾ ਬੰਦਾ ਵਿਚਾਰਾ, ਕੁੜੀਆਂ ਦਾ ਬਾਪ ਐ, ਪੰਜ ਕੁੜੀਆਂ ਕੁੜੀਆਂ ਨੇ ਬਾਈ। ਮਾਲਕ ਕਨੀ ਬਸ ਹੀ ਹੁੰਦਾ। ਪਹਿਲਾਂ ਇਹਦੇ ਚਾਚੇ ਦਾ ਮੁੰਡਾ ਬਾਈ, ਉਹਦੇ ਵੀ ਛੇ ਕੁੜੀਆਂ ਨੇ, ਸੱਤਵਾਂ ਮੁੰਡਾ ਮਸਾਂ ਹੋਇਆ ਤੀ ਬਾਈ, ਪਰਮਾਤਮਾ ਨੇ ਮਸਾਂ ਸੁਣੀ ਤੀ। ਲਾ ਲਓ ਵੀ ਯਾਰ ਗਰੀਬ ਦੇ ਪਰਮਾਤਮਾ ਜਿੱਥੇ ਡੇਗਣ ਲੱਗ ਜਾਂਦਾ ਯਾਰ, ਉੱਥੇ ਬਸ ਕੁੜੀਆਂ ਹੀ ਕੁੜੀਆਂ। ਵੀ ਆਪਾਂ ਤਾਂ ਐਂ ਕਹਿੰਦੇ ਆ ਬੈਰੀ ਤੋਂ ਬੈਰੀ ਨੂੰ ਦੇਵੇ ਬਾਈ ਇੱਕ ਜਵਾਕ ਦਾ, ਹਨਾ। ਕੋਈ ਵੀ ਆਦਮੀ ਹੈ ਜਿਹੜਾ ਅਗਲਾ ਕਹਿੰਦਾ ਹੁੰਦਾ, ਪਰ ਇਹਨੂੰ ਐਂ ਕਹਿਣਾ ਬਾਈ, ਇਹਨੂੰ ਕਹਿ ਦਿੰਦੇ ਵੀ ਪਰਮਾਤਮਾ ਤੇ ਭਰੋਸਾ ਰੱਖ ਬਾਈ, ਦੇਊਗਾ ਤਾਂ ਹੈਗਾ। ਚਲੋ ਜਿਵੇਂ ਕਰਨਾ ਇਸੇ ਦੀ ਮਰਜ਼ੀ ਆ, ਆਪਣੇ ਕਹੇ ਤੋਂ ਤਾਂ ਮਾਂ ਇਹ ਕਰਦਾ ਨਹੀਂ ਆਪ, ਹਨਾ। ਮਾਲਕ ਦੀ ਦੇਣ ਹੈ, ਜਿਵੇਂ ਦੇਣਾ ਇਸੇ ਨੇ ਦੇਣਾ ਬਾਈ। ਹੁਣ ਇਹਨੂੰ ਦਵਾਈ ਘੁਲਾ ਕੇ ਦੇ ਕੇ ਜਾਣੀ ਹੈ ਬਾਈ, ਫਿਰ ਆਪਾਂ ਨੇ ਮੂਣਕ ਤੱਕ ਜਾ ਕੇ ਆਣਾ ਬਾਈ। ਕੱਲ੍ਹ ਨੂੰ ਆਪਣੇ ਬੇਟੇ ਦਾ ਜਨਮ ਦਿਨ ਹੈ ਬਾਈ, ਰੁਮਾਲਾ ਸਾਹਿਬ ਲਿਆਉਣਾ ਹੈ, ਹੋਰ ਸਮਾਨ ਲਿਆ ਕੇ ਦੇਣਾ ਬਾਈ ਕੱਲ੍ਹ ਨੂੰ ਵਾਸਤੇ। ਐਂ ਕਹਿੰਦੇ ਆ ਵੀ ਹੁਣ ਬਾਈ ਕੱਲ੍ਹ ਨੂੰ ਗੁਰੂ ਘਰ ਚ ਸਵੇਰੇ ਸੁਨੇਹਾ, ਸ਼ਾਮ ਨੂੰ ਹੀ ਸਮਾਨ ਪਹੁੰਚਾਉਣਾ ਪਊਗਾ ਦੇ ਕੇ ਸਾਰਾ ਸਮਾਨ ਬਾਈ। ਹੁਣ ਇਹ ਲੱਗੂਗਾ ਵਿਚਾਰਾ ਕਰਨ ਬਾਈ, ਚੱਲ ਮਖਾਂ ਬਾਈ ਕਰ ਲੈਨੇ। ਚੁਨੀਏ ਪਿੱਛੇ ਨੂੰ ਦੱਬ ਦੇ ਮਾੜਾ ਜਿਹਾ, ਮੂਹਰੇ ਨੂੰ ਟੇਢਾ ਤੇਰਾ ਇਹ। ਚਲੋ ਬਾਈ ਕਰਦਾ ਇਹ, ਫਿਰ ਜਾਂਦੇ ਆਪਾਂ, ਨਾਲੇ ਤਾਂ ਆਪਾਂ ਮੈਸਾਂ ਨੂੰ ਪਾਣੀ ਪਿਆ ਕੇ ਆਨੇ ਆ। ਇਹੀ ਜਿਹੀ ਜੀਰੀ ਆ ਬਾਈ ਇਹ, ਜਿਹੜੀ ਆਪਣੀ ਆਹ ਖਰਾਬ ਵਾਲੀ ਤੀ ਬਾਈ, ਆਹ ਚੀਜ਼ ਆ ਉਹ। ਨਿੱਸਰ ਤਾਂ ਰਹੀ ਆ ਬਾਈ, ਜਿਹੜੀ ਕੋਈ ਗੇਤੀ ਬੱਲੀ ਕੱਢਿਆ ਹੀ ਕੱਢਿਆ ਹੀ, ਜਿਹੜੀ ਪੇਡੇ ਰਹਿ ਗਏ ਉਹ ਤਾਂ ਨਹੀਂ ਕੱਢਦੇ ਹੈਗੇ। ਮੰਨ ਲਓ ਵੀ 1 ਕਿੱਲਾ ਵਿੱਚੋਂ ਯਾਰ, ਮੰਨ ਲਓ ਵੀ 2 ਕਿੱਲਿਆਂ ਚੋਂ ਹੈਗਾ ਹੈ 1% ਵਿੱਚ ਵੀ, ਕਹਿਣ ਦਾ ਭਾਵ ਜੇ 2 ਕਿੱਲੇ ਨੇ ਤਾਂ 1 ਕਿੱਲਾ ਖਰਾਬ ਹੈ, ਆਹ ਚੀਜ਼ ਹੈ। ਹੈਗਾ ਬਾਈ, ਚਲੋ ਬੱਲੀਆਂ ਤਾਂ ਕੱਢਦੀ ਆ। ਦੇਖੋ ਬਾਈ, ਆਹ ਦੇਖ, ਆਹ ਬੱਲੀ ਕੱਢ ਰਹੀ ਆ ਹੁਣ ਇਹ, ਇਹਦਾ ਕੀ ਫਾਇਦਾ ਹੈ?
ਹਨਾ, ਕਦੋਂ ਰਲੂਗੀ ਇਹ। ਆਹ ਦੂਜੀ ਬਾਈ ਪੱਕਣ ਲੱਗ ਰਹੀ ਐ। ਆਹ ਗੇਤੀ ਵਾਲੀ ਬੱਲੀ ਪੱਕਦੀ ਐ ਹਨਾ, ਇਹ ਵੀ ਤੁਹਾਨੂੰ ਪਤਾ ਨਾਲੇ। ਆਹ ਬੱਲੀ ਪੱਕਣ ਲੱਗ ਰਹੀ ਐ, ਉਹ ਬੱਲੀ ਹਲੇ ਕੱਢਣ ਲੱਗ ਰਹੀ ਐ। ਕਿੱਥੇ ਰਲੂਗੀ ਗੱਲ ਬਾਈ, ਆਹ ਚੀਜ਼ ਐ। ਚਲੋ ਬਾਈ, ਜਿਹੜੀ ਦੇਣੀ ਆ ਮਾਲਕ ਨੇ ਵਧੀਆ ਵੀ ਚੰਗੀ ਜਗ੍ਹਾ ਪੈਸਾ ਲੱਗੇ, ਆਪਾਂ ਤਾਂ ਇਹ ਗੱਲ ਕਰਦੇ ਆਂ, ਜਿਹੀ ਜੀ ਹੋ ਜੂਗੀ ਵਧੀਆ। ਬਾਕੀ ਹੁਣ ਜਾਵਾਂਗੇ। ਆਹ ਆਪਣੀ ਬਾਈ 1885 ਐ। ਇਹ ਜਮੀ ਹਲਕੀ ਜੀਰੀ ਤੀ ਆਪਣੀ ਬਈ, ਐਂ ਤੀ ਵੀ ਜਮੀ ਇਹ ਮਸਾਂ ਹੋਊਗੀ, ਪਰ ਵਧੀਆ ਹੋਊਗੀ ਪਰਮਾਤਮਾ ਦੇ ਹੁਕਮ ਨਾਲ ਇਹ ਵੀ। ਲੈ ਵੀ ਚੁਨੀਏ, ਹੁਣ ਘਰੀਂ ਜਾਈਂ ਵੀਰ ਬਣ ਕੇ, ਹੈਂ। ਮੈਂ ਮਾੜਾ ਜਿਹਾ ਮੂਣਕ ਜਾ ਆਵਾਂ। ਹੁਣ ਜਾ ਰਹੇ ਆ ਬਾਈ ਘਰ ਨੂੰ। ਘਰੇ ਜਾ ਕੇ ਫੇਰ ਮੂਣਕ ਜਾਵਾਂਗੇ। ਪਹਿਲਾਂ ਮੈਸਾਂ ਨੂੰ ਬੰਨਾਂਗੇ ਬਾਈ, ਮੈਸਾਂ ਬੰਨ੍ਹ ਕੇ ਫੇਰ ਮੂਣਕ ਜਾਵਾਂਗੇ। ਮੂਣਕ ਜਾ ਕੇ ਫੇਰ ਸਮਾਨ ਲੈ ਕੇ ਆਉਣਾ ਜਿਹੜਾ, ਉਹ ਲੈ ਕੇ ਆਵਾਂਗੇ। ਜਾਂਦੇ ਆ ਹੁਣ, ਜਾਏ ਤੋਂ ਪਤਾ ਲੱਗੂਗਾ। ਮਾਤਾ ਕਹਿੰਦੀ ਹੁੰਦੀ ਆ, ਮੈਸਾਂ ਬਾਈ ਬੈੜੀ ਆ ਆਪਣੇ ਕੋਲੇ, ਥੋੜਾ ਜਿਹਾ ਉਹ ਬਣਾਉਣ ਲੱਗੇ ਤੰਗ ਕਰਦੀ ਐ ਉਹਨਾਂ ਤੋਂ, ਮਾਤਾ ਤੋਂ। ਉਹ ਤਾਂ ਫਿਰ ਕੋਈ ਗੱਲ ਨਹੀਂ ਬੰਨਣ ਮੁੰਨਣ ਨੂੰ, ਆਪਾਂ ਤੋਂ ਤਾਂ ਡਰਦੀ ਆ ਉਹ। ਗਲ 'ਚ ਸੰਗਲ ਜਿਹਾ ਪਾਉਂਦੇ ਆ, ਐਂ ਕਰੀ ਵੀ ਜਿਵੇਂ ਦੀ ਪਵਾਉਂਦੀ ਨਹੀਂ, ਆਹ ਚੀਜ਼ ਹੈ। ਕਹਿੰਦਾ 4x4 52 ਦਾ। ਜਾਂਦੇ ਆ, ਹੁਣ ਪਤਾ ਲੱਗ ਜੂਗਾ ਬਾਈ। ਜਾਏ ਤੋਂ ਪਤਾ ਲੱਗੇਗਾ ਬਾਈ। ਬਹੁਤ ਮੋਬਾਈਲ ਤੇ ਚੱਲਦੀ ਹੈ ਪਿੱਛੇ ਵੀਰੇ। ਜਾ ਕੇ ਬਾਈ ਪਤਾ ਲੱਗ ਜਾਂਦਾ ਹੈ। ਸੜਕ ਦਾ ਕੰਮ ਆ ਬਾਈ, ਟ੍ਰੈਫਿਕ ਬਹੁਤ ਆ ਯਾਰ। ਮੈਨੂੰ ਐ ਤੀ ਬੰਦ ਹੋਊਗਾ ਖੇਤ, ਪਰ ਬੰਦ ਫੇਰ ਹੀ ਨਹੀਂ ਖੇਤ ਬਾਈ। ਮਾਈਕ ਲਿਆਉਂਦੇ ਆ ਬਾਈ, ਤਾਂ ਵੀ ਨਹੀਂ ਆਵਾਜ਼ ਸਮਝ ਚ ਆਉਂਦੀ। ਕਈ ਵਾਰੀ ਹੁਣ ਮੋਟਰਸਾਈਕਲ ਤੇ ਜਾਂਦੇ ਜਿਵੇਂ ਹਨਾ, ਆਵਾਜ਼ ਨਹੀਂ ਆਉਂਦੀ ਸਮਝ ਚ, ਮਾਈਕ ਲੈ ਕੇ ਆਉਂਗੇ ਬਾਈ, ਮਾਈਕ ਨਾਲ ਆਵਾਜ਼ ਸਮਝ ਚ ਆਇਆ ਕਰੂਗੀ ਬਾਈ। ਚਲੋ ਘਰੇ ਜਾਂਦੇ ਬਾਈ, ਫੇਰ ਦੇਖਦੇ ਆ, ਫੇਰ ਮਿਲਦੇ ਆ ਤੁਹਾਨੂੰ ਮੂਣਕ ਜਾ ਕੇ। ਐ ਵੀ ਮਿੱਤਰ ਪਿਆਰੇ, ਘਰੋਂ ਚੱਲ ਪਏ, ਮੂਣਕ ਨੂੰ ਜਾ ਰਹੇ ਆ ਹੁਣ। ਬਾਬੇ ਦਾ ਸਮਾਨ ਲਿਆਉਣਾ ਹੈ, ਗੁਰੂ ਘਰ ਦਾ ਰੁਮਾਲਾ ਸਾਹਿਬ। ਕੱਲ ਨੂੰ ਪੀਰ ਤੇ ਮੱਥਾ ਟੇਕ ਕੇ ਆਉਣਾ ਜੀ, ਰੋਹੀ ਵਾਲੇ, ਉਹਦੇ ਵਾਸਤੇ ਲਿਆਵਾਂਗੇ। ਆਹ ਰੋਡ ਹੈ ਭਾਈ, ਜਾਣ ਦੀ ਜ਼ਰੂਰੀ ਹੈ ਭਾਈ, ਬਾਬਿਆਂ ਦਾ ਕੱਪੜਾ ਝਾੜ ਕੇ ਆਉਣਾ ਉੱਥੇ। ਮੌਕੇ ਤੇ ਬਾਈ ਟਾਈਮ ਨਹੀਂ ਲੱਗਦਾ ਹੁਣ।
ਚੱਲ ਵੇਹਲ ਐ ਵੀ ਹੁਣ ਚੱਲ ਚੜ੍ਹ ਆਵਾਂਗੇ ਬਾਬਾ ਜੀ ਦਾ ਗੁਰਦੁਆਰਾ ਉੱਥੇ, ਨਾਲੇ ਮੱਥਾ ਟੇਕ ਆਵਾਂਗੇ। 6 ਮਹੀਨਿਆਂ ਬਾਅਦ ਜ਼ਰੂਰੀ ਆ ਵੀ ਚੱਲ ਜਾ ਆਵਾਂਗੇ। ਬਾਬੇ ਦਾ ਵਾਸਤਾ ਵੀ ਪੱਕੇ ਹੁੰਦੇ ਨੇ ਬਈ। ਇਹ ਚੀਜ਼ ਹੁੰਦੀ ਆ ਵੀ ਜਾਣਾ ਤਾਂ ਆਪਣੇ ਜ਼ਰੂਰੀ ਆ ਬਈ। ਜਿਹੜੀ ਚੀਜ਼ ਨੂੰ ਮੰਨਦੇ ਆ, ਉਹਦੇ ਵਾਸਤੇ ਜਾਣਾ ਜ਼ਰੂਰੀ ਹੁੰਦਾ ਬਈ। ਅਗਲਾ ਕਹਿੰਦਾ ਆਏਂ ਫਲਾਣਾ ਢਿਮਕਾ, ਜਿਹੜੀ ਚੀਜ਼ ਨੂੰ ਮੰਨਦੇ ਆ ਬਈ, ਜ਼ਰੂਰੀ ਆ ਜਾਣਾ ਉੱਥੇ। ਨਵੇਂ ਨੂੰ ਨਾ ਮੰਨੋ, ਜਿਹੜੀਆਂ ਪੁਰਾਣੀਆਂ ਆਪਣੇ ਬਜ਼ੁਰਗ ਮੰਨਦੇ ਆਉਂਦੇ ਨੇ, ਉੱਥੇ ਜ਼ਰੂਰੀ ਆ ਜਾਣਾ ਬਈ। ਕੱਲ੍ਹ ਨਾਲੇ ਤੁਹਾਨੂੰ ਦਿਖਾਵਾਂਗੇ ਵੀ ਕਿੰਨੀ ਵਧੀਆ ਦਰਗਾਹ ਬਣੀ ਹੋਈ ਆ ਬਾਈ ਬਾਬਾ ਜੀ ਦੀ। ਕੋਠੀ ਵਾਲਾ ਪਿੰਡ ਹੈ ਜੀ, ਕਾਕੂ ਵਾਲੇ ਤੋਂ ਸਾਈਡ ਤੇ ਰਹਿ ਜਾਂਦਾ ਜੀ। ਬਹੁਤ ਸੋਹਣਾ ਬਣਿਆ ਹੋਇਆ ਜੀ। ਚੱਲ ਐ ਬਈ, ਚੜ੍ਹਦੀ ਕੇਰਾਂ ਉਹਨੂੰ ਝੋਨੀਏ ਨੂੰ ਦਵਾਈ ਘੋਲ ਘਾਲ ਕੇ ਦੇ ਦਾਂਗੇ। ਬਾਅਦ ਆਊਗਾ। ਕਰੀ ਜਾਊਗਾ, ਆਪਾਂ ਉਹਦਾ ਉਹ ਕਰ ਦਾਂਗੇ। ਪਹਿਲਾਂ ਦੇ ਦਾਂਗੇ ਦਵਾਈ ਜਿਹੜੀ ਘੰਡੀ ਵਾਲੀ ਆ ਆਪਣੀ, ਉਹ ਅੱਡ ਪਾ ਕੇ ਦੇ ਦਾਂਗੇ ਆਪਾਂ। ਪਾਰਟੀ ਅੱਡ ਘੋਲ ਦਾਂਗੇ, ਕਿੱਲਿਆਂ ਦੀ ਘੰਡੀ ਵਾਲੀ ਆ ਬਾਈ, ਉਹਦੇ ਬਣਾ ਦਾਂਗੇ। ਯਾਰ ਜਿਹੜਾ ਜ਼ਿਆਦਾ ਪੂਰੇ ਦੀ ਬਾਈ ਦਵਾਈ ਕਰਾਣੀ ਆ, ਵਿਚਾਰੇ ਦੀ ਲੋੜ ਹੈ ਵੀ ਬਾਈ ਉਹਦੀ ਦਵਾਈ ਹੋ ਜਾਏ ਯਾਰ ਵਿਚਾਰੇ ਦੀ, ਬਹੁਤ ਔਖਾ ਹੋ ਰਿਹਾ। ਇੱਕ ਅੱਜ ਬਿਜਲੀ ਵਾਲੇ ਨਾਲ ਗੱਲ ਕਰਦੇ ਬਾਈ, ਇਨਵਰਟਰ ਢਿੱਲਾ ਹੋ ਰਿਹਾ ਆਪਣਾ ਬਾਪੂ ਜੀ। ਜੀਰੀ ਦੇ ਵਿਚਾਲੇ ਆਇਆ, ਫਿਰ ਔਖਾ ਹੋ ਜਾਊਗਾ ਬਾਈ ਮੌਕੇ ਤੇ ਕਈ ਵਾਰੀ। ਸੇਮੀ ਹੋਰਾਂ ਨਾਲ ਗੱਲ ਕਰਦੇ ਆਂ ਵੀ ਬਾਈ ਉਹ ਕਰਕੇ ਜਾਓ। ਉੱਥੇ ਜਾ ਕੇ ਮਿਲਦੇ ਆ ਬਾਈ ਤੁਹਾਨੂੰ। ਇੱਕ ਤਾਂ ਟ੍ਰੈਫਿਕ ਹੋ ਜਾਂਦੇ ਰਾਹ 'ਚ, ਮੋਬਾਈਲ ਫੜਨਾ ਔਖਾ ਹੋ ਜਾਂਦਾ। ਇੱਕ ਸਟੈਂਡ ਜਿਹਾ ਲਿਆਉਣ ਵਾਲਾ ਲਿਆ ਜਾ ਕੇ। ਲੈ ਵੀ ਮਿੱਤਰੋ, ਲੱਗ ਗਏ ਉਹੀ ਕੰਮ ਕਰਨ, ਫੇਰ ਧਾਰ ਕੱਢਣ ਲੱਗ ਗਏ ਆਪਦੀ। ਚੱਲ ਪਿਆ ਆਪਣਾ ਕੰਮ ਧਾਰ ਦਾ, ਲੱਗ ਰਿਹਾ ਬਈ ਕੱਢਣਾ। ਪਹਿਲਾਂ ਉੱਥੇ ਵਗ ਗਏ ਖੇਤ ਆ, ਸਪਰੇਅ ਕਰਦੇ ਤੇ ਬਾਈ, ਫਿਰ ਮੂਣਕ ਵਗ ਗਏ, ਮੂਣਕ ਤੋਂ ਸਮਾਨ ਲਿਆਉਣਾ ਤੀ ਬਾਈ। ਬਾਜ਼ਾਰ 'ਚ ਐ ਬਈ ਵੀਡੀਓ ਬਣਾਉਣੀ ਔਖੀ ਹੋ ਜਾਂਦੀ ਆ ਹੱਥ ਨਾਲ। ਜੇ ਤਾਂ ਦੋ ਜਣੇ ਹੋਣ ਮੋਟਰਸਾਈਕਲ ਤੇ, ਫਿਰ ਤਾਂ ਵਧੀਆ ਵੀਡੀਓ ਬਣ ਗਈ। ਇਕੱਲੇ ਬੰਦੇ ਨੂੰ ਬਈ ਮੋਟਰਸਾਈਕਲ ਤੇ ਔਖਾ ਹੋ ਜਾਂਦਾ ਹੈ। ਮੋਟਰਸਾਈਕਲ ਚਲਾਊਗਾ ਅਗਲਾ ਕਿ ਵੀਡੀਓ ਬਣਾਊਗਾ ਵੀ, ਬਾਜ਼ਾਰ 'ਚ ਔਖਾ ਕਰਦਾ ਹੈ ਮੋਟਰਸਾਈਕਲ, ਫਿਰ ਬਿੰਦ ਬਿੰਦ ਬਈ ਔਖਾ ਜਿਹਾ ਹੋ ਜਾਂਦਾ।
ਹੁਣ ਬਾਈ ਹਲੇ ਸਪਰੇਅ ਵਾਲੇ ਕੋਲੇ ਜਾਇਆ ਨਹੀਂ ਜਾਣਾ, ਹੁਣ ਜਾਣਾ ਤੀ। ਦੋ ਢੋਲੇ ਗੋਰੇ ਦੇ ਕਢਾਣੇ ਨੇ, ਉਹ ਕਹੀ ਜਾਂਦਾ ਮੇਰੀ ਸਪਰੇਅ, ਮੇਰੀ ਸਪਰੇਅ। ਮਹਾਂ ਬਈ ਆ ਰਿਹਾ, ਹੁਣ ਪਤਾ ਲੱਗੂਗਾ ਕਰੂਗਾ ਕਿ ਕਿਵੇਂ ਕਰਦਾ ਹੈ। ਕਹਿੰਦਾ ਤਾਂ ਹੈਗਾ ਤੀ ਵੀ ਕਰਕੇ ਆਊਂਗਾ, ਫੇਰ ਵੀ ਫਾਇਦਾ ਨਹੀਂ ਬਾਈ ਯਾਰ, ਉਹਦੀ ਜੀਰੀ ਪੱਕਣ ਲੱਗ ਰਹੀ ਆ ਵਿਚਾਰੇ ਦੀ। ਆਹੀ ਚੱਕਰ ਹੋ ਜਾਂਦਾ ਬਾਈ ਯਾਰ, ਇੱਕ ਤਾਂ ਇਹਨੂੰ ਕੰਮ ਬਹੁਤ ਰਹਿੰਦੇ ਨੇ ਬੰਦੇ ਨੂੰ ਦਵਾਈ ਕਰਨ ਵਾਲਾ ਜਿਹੜਾ। ਹੁਣ ਇਹਦੇ ਘਰੋਂ ਫੋਨ ਆਇਆ ਸੀ, ਇਹਦੇ ਬੰਦੇ ਬਹੁਤ ਰਹਿੰਦੇ ਨੇ ਸਪਰੇਅ ਵਾਲੇ, 3 ਦਿਨ ਹੋ ਗਏ ਇਹਨੂੰ ਕੰਮ ਨੂੰ। ਆਪਣੇ ਖੇ ਆਏ ਨੂੰ ਇਹਨੂੰ ਲਾ ਲਓ ਵੀ ਆਇਆ ਤੀ ਇਹ ਮੌਸ ਤੋਂ ਇੱਕ ਦਿਨ ਪਹਿਲਾਂ ਆਇਆ ਤੀ ਬਾਈ, ਐਤਵਾਰ ਨੂੰ ਆਇਆ ਤੀ ਲਾ ਲਓ ਵੀ। ਬਾਰ ਨੂੰ ਆਪਣੇ ਨੇ 4 ਕੁ ਕਿੱਲੇ ਕਰਕੇ ਵਗ ਗਿਆ, ਉਹਨੇ ਦੇ ਘਰ ਆਲੀ ਢਿੱਲੀ ਹੋ ਗਈ, ਮੁੜ ਕੇ ਆਇਆ ਨਹੀਂ। ਫੇਰ ਦੂਜੇ ਦਿਨ ਨਹੀਂ ਆਇਆ, ਤੀਜੇ ਦਿਨ ਕਹਿੰਦਾ ਜੀ ਮੈਂ 4 ਕਿੱਲੇ ਕੱਢਦਾ ਨਾ। ਮਹਾਂ ਕਿਹੜੇ ਕੱਢੇਗਾ ਬਾਈ, ਹੁਣ ਤੇਰੀ ਮਰਜ਼ੀ ਹੈ। ਫੇਰ ਭਾਈ ਅਸੀਂ ਭੂਆ ਨੂੰ ਛੱਡਣ ਵਗ ਗਏ ਉਹਦੀ ਨੂੰ, ਫੇਰ ਇਹ ਹੋਰ ਦੇ ਕੱਢ ਕੇ ਆਇਆ 4 ਕਿੱਲੇ ਵਿਚਲੀ। ਅਗਲੇ ਦਿਨ 2 ਕਿੱਲੇ ਆਪਣੇ ਮੁੱਛਲ ਦੇ ਕੱਢ ਕੇ ਫੇਰ ਵਗ ਗਿਆ, ਫੇਰ ਨਹੀਂ ਆਇਆ। ਹੁਣ ਅੱਜ ਆਇਆ ਤੀ ਬਾਈ ਤੜਕੀ ਦਾ ਵਿਚਾਰਾ, ਕਬੀਲਦਾਰੀਆਂ ਜ਼ਿਆਦੇ ਨੇ ਇਹਨੂੰ ਇਕੱਲੇ ਨੂੰ। ਪਰਸੋਂ ਬਰਕਤ ਦੇ ਭੋਗ ਤੇ ਵਗ ਗਿਆ, ਫੇਰ ਘਰਦਿਆਂ ਨੂੰ ਲੈ ਕੇ ਵਗ ਗਿਆ ਵਿਚਾਰਾ। ਇਹ ਦਵਾਈ ਕਰਦਾ ਯਾਰ ਵਧੀਆ ਬਾਈ, ਦਵਾਈ ਦਾ ਮੁੱਲ ਹੈ ਵੀ ਆਪਾਂ ਨੂੰ ਦਵਾਈ ਤੱਕ ਮਤਲਬ ਹੈ ਵੀ ਚਾਹੇ ਇੱਕ ਦਿਨ ਖੜਨਾ ਪੈ ਜੇ ਬੰਦੇ ਪਿੱਛੇ, ਦਵਾਈ ਵਧੀਆ ਕਰਦਾ ਯਾਰ ਵਿਚਾਰਾ। ਹੁਣ ਅਸੀਂ ਤਾਂ ਹੀ ਖੜ ਗਏ, ਨਹੀਂ ਤਾਂ ਊਂ ਵੱਡਾ ਢੋਲਾ ਪਾ ਲਾਂਦੇ, ਆਪਣੇ ਹੈਗੇ ਉਹਨਾਂ ਕੋਲੇ ਦਵਾਈ ਵਾਲੀ, ਜਿਹਤੋਂ ਦਵਾਈ ਲੈਂਦੇ ਆ। ਵੱਡੇ ਢੋਲੇ ਦਾ ਆਪਾਂ ਨੂੰ ਫਾਇਦਾ ਨਹੀਂ ਨਾ, ਵੱਡੇ ਢੋਲੇ ਤੇ ਬਾਈ ਫਿਰ ਬੰਦੇ ਛੇ ਚਾਹੀਦੇ ਨੇ, ਛੇ ਬੰਦੇ ਨਾਲ ਲਾ ਲਓ ਬਾਈ, ਫਿਰ ਦਿਹਾੜੀਏ ਚਾਹੀਦੇ ਨੇ। ਅਗਲਾ ਦਿਹਾੜੀ ਬਹੁਤ ਮਹਿੰਗੀ ਮੰਗਦੇ ਨੇ, ਇੰਨੇ 'ਚ ਆਪਣੀ ਸਪਰੇਅ ਹੋ ਜੂਗੀ ਬਾਈ, ਕੋਈ ਫਾਇਦਾ ਨਹੀਂ ਹੈਗਾ। ਜਿਹੜਾ ਇਕੱਲਾ ਬੰਦਾ ਉਹ ਢੋਲਾ ਲਿਆਵੇ, ਜਿਹੜੇ ਬੰਦੇ ਨੇ ਜਿਹਦੇ ਚਾਰ ਪੰਜ ਆਪਦੇ ਘਰ ਦੇ, ਉਹਨੂੰ ਫਾਇਦਾ ਹੈ। ਜਾਂ ਬਾਈ ਫਿਰ ਆਪਦੀ ਪਾਈਪਲਾਈਨ ਦੇ ਨਾਲ ਪਾਈਪ ਦੱਬੀ ਹੋਈ ਹੋਵੇ ਨਾਲ ਨਾਲ, ਉਹਦਾ ਫਾਇਦਾ ਬਾਈ। ਉਹਦੇ ਨਾਲ ਐਂ ਹੈ, ਕਿੱਲੇ ਦਾ ਪਾਈਪ ਪੈਂਦਾ ਹੋਵੇ ਬਸ, ਕਿੱਲੇ 'ਚ ਐਂ ਵੀ ਦੋ ਬੰਦੇ ਵੀ ਸਾਰ ਦੇਣਗੇ। ਸਿਰੇ ਤੇ ਟਰੈਕਟਰ ਖੜਾ ਦੇ ਬੰਦਾ, ਸਿਰੇ ਤੋਂ ਟਰੈਕਟਰ ਦੇ ਨਾਲ ਜੁਆਇੰਟ ਕਰਕੇ ਉੱਤੋਂ ਟਰੈਕਟਰ ਤੋਰ ਦੇ ਅਗਲਾ ਵੀ ਚੱਲ ਬਈ, ਚਲਾਤਾ, ਫਿਰ ਜਿਵੇਂ ਮਰਜ਼ੀ ਅਗਲਾ ਉਹ ਕਰ ਲੇ ਬਾਈ। ਆਹ ਚੀਜ਼ ਆ ਬਾਈ, ਹੁਣ ਕਰੀਏ ਕੀ ਯਾਰ, ਮੌਕੇ ਤੇ ਔਖਾ ਹੋ ਜਾਂਦਾ ਬਾਈ। ਪਰ ਉਹ 'ਚ ਖੇਚਲ ਹੀ ਆ ਬਾਈ, ਪੈਸੇ ਵੱਧ ਲੱਗਦੇ ਨੇ। ਹੁਣ ਆਪਣੇ ਤਾਏ ਕਹਿੰਦੇ ਕਰੀਏ ਬਾਈ, 5500 ਰੁਪਈਆ ਲੱਗ ਗਿਆ ਟਰੈਕਟਰ ਵਾਲੀ ਢੋਲੇ ਵਾਲੀ ਸਪਰੇਅ ਨਾਲ, ਕੀ ਫਾਇਦਾ? ਦੋ ਦਿਹਾੜੀਏ ਰੱਖੇ, 4000 ਲੈ ਜੇ 2 ਦਿਨਾਂ ਦਾ। ਪਰ ਬਾਕੀ ਬਾਈ 1500 ਦਾ ਕਹਿੰਦਾ ਤੇਲ ਖਾ ਗਿਆ, 5500 ਰੁਪਈਆ ਹੋ ਗਿਆ, ਕੋਈ ਫਾਇਦਾ ਨਹੀਂ ਬਾਈ। ਜਿਹਦੇ ਆਪਦੇ ਘਰ ਦੇ ਬੰਦੇ ਨੇ ਪੰਜ ਚਾਰ, ਉਹਨੂੰ ਫਾਇਦਾ ਹੈ।
ਉਹਨੂੰ ਐ ਫਾਇਦਾ ਹੋ ਜਾਂਦਾ ਵੀ ਚੱਲ ਚਾਰ ਬੰਦੇ ਆਪਦੇ ਘਰ ਦੇ ਨੇ, ਚਾਰੇ ਕਰ ਦੇਣਗੇ। ਪੱਕੀ ਜੀਰੀ ਤੇ ਬਾਈ ਫਾਇਦਾ ਵੀ ਨਹੀਂ ਉਹਦਾ ਯਾਰ। ਪੈਪ ਅਗਲਾ ਕਹਿ ਤਾਂ ਦਿੰਦਾ ਵੀ ਦਾਣਾ ਨਹੀਂ ਕੇਰਦਾ, ਜਦੋਂ ਝੂਟਾ ਮਾਰਦਾ ਅਗਲਾ ਪੈਪ ਨੂੰ ਬਾਈ, ਦਾਣੇ ਉੱਤੋਂ ਦੀ ਉਹਦੀ ਦਾਣਾ ਕਿਰਦਾ ਤਾਂ ਹੈਗਾ ਹੀ ਹੈ। ਆਪਾਂ ਨੇ ਇਦੂੰ ਪਹਿਲਾਂ ਕਰਕੇ ਦੇਖੀ ਹੈ। ਜੇ ਤਾਂ ਉਹ ਤੇ ਹੁਣ ਛੇ ਸੱਤ ਬੰਦੇ ਪੈਪ ਉੱਤੇ ਰੱਖੀ ਜਾਣ, ਪੈਪ ਨਾ ਥੱਲੇ ਲਮਕਣ ਦੇਣ, ਫੇਰ ਤਾਂ ਨਹੀਂ ਕੋਈ ਦਿੱਕਤ ਹੈਗੀ। ਜਦੋਂ ਪੈਪ ਥੱਲੇ ਚੱਲਦਾ ਹੈ, ਜਿਵੇਂ ਗੱਭੇ 'ਚ ਹੁੰਦੀ ਹੈ ਜੀਰੀ, ਉਦੋਂ ਵੀ ਯਾਰ ਗੱਭੇ 'ਚ ਬਾਈ ਟੁੱਟ ਜਾਂਦਾ। ਜੇ ਗੱਭੇ 'ਚੋਂ ਪੇਡਾ ਟੁੱਟ ਜੇ ਤਾਂ ਵੀ ਮਸਾਂ ਉਹ ਹੁੰਦਾ ਹੈ, ਇਹ ਚੀਜ਼ ਹੈ। ਪਰ ਊਂ ਹੀ ਲੱਗਦਾ ਬਾਈ ਯਾਰ, ਸਪਰੇਅ ਤਾਂ ਯਾਰ ਕਿਰਾਏ ਤੇ ਕਰਾ ਲਾ ਤਾਂ ਵੀ ਇਕੱਲੇ ਬੰਦੇ ਨੂੰ ਤਾਂ ਯਾਰ ਕੋਈ ਤੁਕੇ ਨਹੀਂ ਬਣਦਾ ਹੈਗਾ। ਬੰਦੇ ਰੱਖੂਗਾ ਫੇਰ ਪੰਗੇ ਖਾਨੇ ਸੌ ਛਿੜਦੇ ਨੇ, ਖੜ ਜਾਂਦਾ। ਅਸੀਂ ਤਾਂ ਬਾਈ ਕਈ ਵਾਰੀ ਲਿਆਂਦਾ, ਪਤਾ ਨਹੀਂ ਕਿਸਮਤ ਦੇ ਆਂਦੇ ਤੜਕੀ ਸੁਨੇਹੀ ਚਲਾਉਂਦੇ ਵੀ ਚਲਾ ਦਾਂਗੇ ਜਾ ਕੇ, 11 ਵਜੇ ਕਰਨ ਲੱਗਦੇ, ਆਥਣ ਤੱਕ ਮਸਾਂ ਸਪਰੇਅ ਹੁੰਦੀ। ਹੁਣ ਆਪਦੀ ਨਾ ਪਾਣੀ ਨਾ ਕਰਨੀ ਘੋਲ ਕੇ ਕੇਰਾਂ ਉਹਨੂੰ ਸਪਰੇਅ ਦੇ ਆਏ ਬਾਈ। 4 ਕਿੱਲੇ ਦੀ ਦਵਾਈ ਘੋਲੀ ਹੋਈ ਸੀ, ਉਹ ਕਰ ਦੂਗਾ ਇੰਨੇ। 4 ਕੁ ਕਿੱਲੇ ਰਹਿ ਗਏ, ਤੜਕੇ ਕੱਢ ਜੂਗਾ। ਅੱਧਾ ਕੁ ਕਿੱਲਾ ਗੋਰੇ ਦੇ ਦੋ ਢੋਲੇ ਨੇ। ਉਹਨੂੰ ਕਿਹਾ ਤੀ ਮੈਂ ਬਈ ਆਥਣੇ ਜਿਹੇ ਮਾਰ ਕੇ ਜਾਈਂ ਵੇਲਾ ਕੁਵੇਲਾ ਕਰਕੇ। ਕਹਿੰਦਾ ਜੀ ਮੈਂ ਕਰ ਜੂਗਾ ਬਾਈ। ਹੁਣ ਜਾਏ ਤੋਂ ਪਤਾ ਲੱਗੂਗਾ ਯਾਰ। ਹਲੇ ਬਾਪੂ ਨਹੀਂ ਆਇਆ ਸਾਡਾ, ਜੇ ਬਾਪੂ ਆ ਜਾਂਦਾ ਫਿਰ ਅਸੀਂ ਵਗ ਜਾਂਦੇ, ਧਾਰ ਕੱਢਣ ਆਈ ਹੈ। ਉਹ ਪਾਣੀ ਕਰਕੇ ਆਊਗਾ ਬਾਪੂ ਸਾਡਾ। ਮੰਨਿਆ ਨਹੀਂ, ਉਹ ਕਹਿੰਦਾ ਆਊਗਾ, ਆਣਾ ਆਣਾ ਮੈਂ। ਐ ਨਹੀਂ ਪਤਾ ਉਹਦੇ ਕਰਕੇ ਕਹਿੰਦਾ ਹੋਵੇ ਵੀ ਬਈ ਆਊਂਗਾ, ਐ ਕਰੂੰਗਾ, ਵਗ ਜੀਂ ਚਾਚਾ, ਮੈਂ ਉਰੇ ਖੜਿਆ। ਉਹ ਸਪਰੇਅ ਵਾਲਾ ਮੁੰਡਾ ਉੱਥੇ ਖੇਤ ਹੀ ਹੈ ਨਾ ਬਈ, ਦਵਾਈ ਲੱਗ ਰਿਹਾ ਕਰਨ। ਜਾਏ ਤੋਂ ਪਤਾ ਲੱਗੂ ਬਈ ਕੀ ਬਣਦਾ ਯਾਰ। ਆ ਮੱਝ ਬਾਈ ਹਲੇ ਆਪਣੀ ਗਾਹੀਂ ਗਾਹਾਂ ਹੋਈ ਜਾਂਦੀ ਆ ਸੂਣ ਵਾਲੀ। ਅਗਲਾ ਕਹਿੰਦਾ ਇੱਕ ਤਾਂ ਬਾਈ ਉਹਦਾ ਤਰੀਕ ਨਹੀਂ ਲਿਖੀ ਅਸੀਂ ਨੇ, ਉਦੋਂ ਬਾਪੂ ਨੇ ਸਾਡੇ ਨੇ ਟੀਕਾ ਭਰਾਇਆ ਤੀ, ਤਰੀਕ ਦੀ ਦਿੱਕਤ ਲੱਗ ਗਈ। ਨਹੀਂ ਤਰੀਕ ਲਿਖੀ ਹੋਈ ਹੋਵੇ ਫਿਰ ਕੋਈ ਚੱਕਰ ਨਹੀਂ। ਹੁਣ ਇਹਦੀ ਸਾਡੀ ਤਰੀਕ ਲਿਖੀ ਹੋਈ ਤੀ ਬਾਈ, ਹੁਣ ਇਹਨੂੰ ਚੈੱਕ ਕਰਾਵਾਂਗੇ ਫੇਰ ਯਾਰ, ਵੀ ਫਿਰ ਔਖਾ ਹੋ ਜਾਂਦਾ ਹੈ। ਹੁਣ 2.5-3 ਮਹੀਨਿਆਂ ਦੀ ਹੋਣ ਵਾਲੀ, ਇਹਨੂੰ ਚੈੱਕ ਕਰਾ ਕੇ ਦੇਖਾਂਗੇ। ਜਿਹੜਾ ਪਸ਼ੂ ਦਾ ਊਂ ਹੀ ਪਤਾ ਲੱਗ ਜਾਂਦਾ ਖਰ ਜਿਹੜਾ ਰਹਿ ਜਾਂਦਾ, ਜਿਹੜਾ ਨਾ ਸਹੀ ਹੋਵੇ। ਆਪਣੀ ਆਹ ਝੋਟੀ ਹੈ, ਇਹਦਾ ਸਾਨੂੰ ਉਦੀ ਪਤਾ ਲੱਗ ਜਾਂਦਾ ਵੀ ਹਾਂ ਰਹਿ ਗਈ ਇਹ। ਕਈ ਪਸ਼ੂਆਂ ਦਾ ਬਾਈ ਪਤਾ ਨਹੀਂ ਲੱਗਦਾ ਹੈਗਾ। ਬਸ ਬੇਟੇ, ਖੜ ਜਾ ਹੁਣ। ਬਾਈ ਪਾੜੇ ਪਾ ਰੱਖੀ ਆ ਹੁਣ ਬਾਈ, ਨਜ਼ਾਰਾ ਆ ਰਿਹਾ। ਘੰਟਾ ਤਾਂ ਕੱਟੀਆਂ ਤੇ ਲੱਗ ਜਾਂਦਾ, ਬੰਨ੍ਹਦੇ, ਖੋਲ੍ਹਦੇ, ਐਂ ਕਰਦੇ। ਹੁਣ 2-3 ਮਹੀਨੇ ਲਾ ਲਓ ਵੀ ਅਗਲਾ ਕਹਿੰਦਾ ਚੰਘਾਣਾ ਚਾਹੀਦਾ, 6 ਮਹੀਨੇ ਹੋ ਗਏ ਚੰਘਾਂਦੇ ਨੂੰ ਸਾਨੂੰ।
ਇੰਨਾ ਕੁ ਪਹਿਲਾਂ ਚੰਘਾਉਂਦੀ ਤੀ, ਪਰ ਇਹ ਸਾਨੂੰ ਝੂਠ ਮਾਰ ਕੇ ਦੇ ਦਿੱਤੀ ਬੰਦੇ ਨੇ ਉਦੋਂ। ਦੁੱਧ ਦਾ ਵੀ ਝੂਠ ਮਾਰ ਗਿਆ ਸਾਲਾ, ਸੂਣ ਦਾ ਵੀ ਝੂਠ ਮਾਰ ਗਿਆ ਬੰਦਾ, ਪਰ ਯਕੀਨ ਨਹੀਂ ਰਿਹਾ ਬਾਈ ਅੱਜ ਕੱਲ੍ਹ। ਹੁਣ ਜੇ ਕੋਈ ਬੰਦੇ ਤੋਂ ਕਿਸੇ ਤੋਂ ਲੈਣੀ ਆ, ਆਪਦੇ ਵਧੀਆ ਬੰਦੇ ਤੋਂ ਲਵੇ ਅਗਲਾ। ਮੱਝ ਵੀ ਵੈੜੀ ਵੀ ਲੈਣੀ ਹੈ। ਵੈੜੀ ਆ ਰਹੀ ਆ ਬਾਈ ਆਪਣੇ ਮਿੱਤਰ ਕੋਲੇ ਇੱਕ ਵਧੀਆ ਸੂਈ ਹੋਈ ਆ ਬਾਈ, 7-8 ਕੁ ਦਿਨਾਂ ਦੀ ਸੂਈ ਹੋਈ ਹੈ, 12 ਲੀਟਰ 11 ਦੁੱਧ ਆ ਉਹਦੇ ਥੱਲੇ। ਵਧੀਆ ਵੈੜੀ ਹੈ, ਸੋਹਣੀ ਵੈੜੀ ਹੈ, ਭਾਅ ਚ ਦਵਾ ਦਾਂਗੇ ਬਾਈ ਵਧੀਆ, ਕੋਈ ਜ਼ਿਆਦਾ ਮਹਿੰਗੀ ਵੀ ਨਹੀਂ ਹੈਗੀ। ਫਿਰ ਐ ਵੀ ਅਗਲਾ 2 ਰੁਪਈਏ ਬਾਈ ਆਪਦੇ ਕਮਾ ਕੇ ਹੀ ਦੇਊਗਾ। ਆ ਤਾਂ ਹੈ ਨਹੀਂਗਾ ਵੀ ਆਪਾਂ ਕਹਿ ਦਈਏ ਵੀ ਅਗਲਾ ਆਪਾਂ ਨੂੰ ਆਏ ਰੇਟ ਤੇ ਦੇ ਦੂਗਾ। ਵੀ ਚੱਲ ਬਾਈ ਅਗਲਾ ਵੀ ਦਲਾਲਪਣਾ ਕਰਦਾ, 2 ਰੁਪਈਏ ਕਮਾਉਣ ਦਾ ਮਾਰੀ ਫਿਰਦਾ ਹੈ। ਬਸ ਐ ਵੀ ਉਹਦੀ ਵੀਡੀਓ ਬਣਾਉਣੀ ਆ ਸੀ, ਅੱਜ ਜਾਇਆ ਨਹੀਂ ਗਿਆ ਯਾਰ, ਕੰਮ ਹੋ ਗਿਆ ਕੋਈ ਸਾਨੂੰ। ਬਸ ਅੱਜ ਦੇਖਦੇ ਆ, ਸ਼ਾਮ ਨੂੰ ਨਹੀਂ ਜਾਇਆ ਗਿਆ, ਤੜਕੇ ਬਣਾਵਾਂਗੇ, ਸਵੇਰੇ ਸਵੇਰੇ ਬਣਾ ਕੇ ਪਾ ਦਾਂਗੇ। ਹੁਣ ਹਨੇਰੇ 'ਚ ਬਾਈ ਫਿਰ ਦੀਣੀਆਂ ਨਹੀਂ, ਹਨੇਰੇ 'ਚ ਤਾਂ ਫਿਰ ਮੋਬਾਈਲ ਦੇ ਨਾਲ ਲਾਈਟ ਦਾ ਪ੍ਰਬੰਧ ਚਾਹੀਦਾ ਹੈ। ਜੇ ਲਾਈਟ ਹੋਊਗੀ ਫਿਰ ਇਹ ਵੀਡੀਓ ਬਣੂਗੀ। ਆਹ ਚੀਜ਼ ਹੈ। ਹੁਣ ਅਸੀਂ ਵੀ ਬਸ ਐ ਵੀ ਹਨੇਰਾ ਹੋ ਜਾਂਦਾ, ਮੂਣਕ ਬਾਗੇ ਤੇ ਉਹਨੇ ਬਾਣੀਏ ਨੇ, ਸੋਨੀ ਨੇ ਖੜਾ ਲਏ, ਟਾਈਮ ਲੱਗ ਗਿਆ ਉੱਥੇ, ਚਾਹ ਮੰਗਾ ਲਈ ਉਹਨੇ, ਵਗ ਜਾਂਗੇ ਵਗ ਜਾਂਗੇ ਐਂ ਕਰੀ ਜਾਂਦਾ ਬਾਈ। ਬਾਕੀ ਬਾਈ ਤੁਸੀਂ ਚੈਨਲ ਨੂੰ ਯਾਰ ਸਬਸਕ੍ਰਾਈਬਰ ਕਰੋ, ਫੁੱਲ ਤੋਂ ਫੁੱਲ ਸਪੋਰਟ ਦਿਓ ਬਾਈ ਆਪਾਂ ਨੂੰ। ਤੁਸੀਂ ਤੁਹਾਡਾ ਸਹਾਰਾ ਹੀ ਆ ਬਾਈ ਆਪਾਂ ਨੂੰ। ਜਿੰਨੀ ਸਪੋਰਟ ਕਰੋਗੇ ਬਾਈ ਵੱਧ ਤੋਂ ਵੱਧ ਕਰੋ ਯਾਰ, ਲਾਈਕ ਕਮੈਂਟ ਸ਼ੇਅਰ ਸਾਰਾ ਕੁਝ ਤੁਸੀਂ ਕਰਨਾ ਬਾਈ ਯਾਰ, ਤੁਹਾਡੀ ਕਿਰਪਾ ਹੈ। ਉਹਦੇ ਅੱਜ ਫਾਹ ਟੁੱਟ ਗਏ ਤੜਕੀ ਥਾਣੇਦਾਰ ਤੋਂ, ਪਤਾ ਨਹੀਂ ਕੀ ਤਾਂ ਲੱਗਿਆ ਉਹਦੇ ਕੀ ਨਹੀਂ।
ਗੋਦੂ ਦੇ ਤਾਂ ਮਿਲ ਜਾਣਗੇ ਜੀ ਇਹ।
ਹੈਂ?
ਗੋਦੂ ਦੇ ਮਿਲ ਜਾਣਗੇ।
ਗੋਦੂ ਤੋਂ ਮਿਲਣਗੇ,
ਪਰ ਮਹਿੰਗੇ ਲਊਗਾ।
ਹਾਂ, 100 ਕੁ ਰੁਪਈਏ ਦੇ ਨੇ, ਉਹਨਾਂ ਤੋਂ ਰਣਜੀਤ ਕੋਲ ਮਿਲ ਜਾਣਗੇ, ਉਹਨਾਂ ਤੋਂ ਲਿਆਵਾਂਗੇ। 100 ਦੇ ਲੈਂਦੇ ਨੇ, ਪਤਾ ਨਹੀਂ 150 ਦੇ ਯਾਰ, ਇੰਨੇ ਕੁ ਦੇ ਨੇ।
150 ਪਤਾ ਨਹੀਂ 100 ਦਾ ਐ ਜੇ ਆਈ ਇਹ।
ਹਾਂ ਹਾਂ।
ਆ ਕਿਵੇਂ ਬੰਨਤਾ ਅੱਜ ਉਰੇ?
ਇਹ ਸੋਭਾ ਅੱਜ ਲਟਕਾ ਲਿਆ ਤੀ ਕੱਟੀ ਚੋਂ।
ਅੱਜ ਕਿਹੜੀ ਕੱਟੀ ਨੇ?
ਫਸ ਗਿਆ ਤੀ ਇਹਦਾ। ਉਸੇ ਨੇ।
ਅੱਛਾ।
ਸੋਭਾ ਲਟਕਾ ਲਿਆ ਵਿਚਾਰਾ, ਸੋਭੇ ਨੇ ਗਲ ਚ ਰੱਸਾ ਸਿੰਗ ਚ ਫਸਾ ਲਿਆ ਮੈਂ ਕੱਟੀ ਨੇ।
ਅੱਛਾ ਜੀ। ਦੇਖ ਲਿਆ ਉਹ ਤਾਂ, ਇੰਨਾ ਸ਼ੁਕਰ ਹੈ।
ਨਾ।
ਹਾਂ ਜੀ।
ਪਾਣੀ ਦਾ ਪਿਆਣ ਆ ਰਹੇ ਤੇ ਉਦੋਂ।
ਅੱਛਾ ਜੀ, ਉਹਦੀ ਫਸਾਇਆ ਤੀ ਹੈਂ।
ਸੋਭਾ ਤਹਾਂ ਲਟਕੇ,
ਕੱਟੀ ਥੱਲੇ।
ਕੱਟੀ ਤਹਾਂ ਖੜੀ।
ਅੱਛਾ।
ਸਿੰਗ ਚ ਫਸਾ ਰੱਖਿਆ ਤਾ, ਮੇਰਾ ਭੀੜੀ ਬੰਨ੍ਹੀ ਹੋਈ ਤੀ।
ਆ ਇਹਨੂੰ ਤਾਂ ਮੌਜ ਲੱਗ ਰਹੀ ਆ ਜੀ, ਕਰਦਾ ਮੂੰਹ ਖਾ ਲਿਆ, ਕਰਦਾ ਮੂੰਹ ਖਾ ਲਿਆ।
ਆਪਦਾ ਇਹਦੇ ਨਜ਼ਾਰੇ ਆ ਰਹੇ ਨੇ, ਬੁੱਲੇ ਲੁੱਟਣ ਦੇ ਇਹਨੂੰ ਵਿਚਾਰੇ ਨੂੰ। ਇਹ ਕਿਹੜਾ ਰੇਹੜੀ ਖਿੱਚ ਕੇ ਜਾਂਦਾ ਹੈ ਉਰਾਂ ਪਰਾਂ। ਵੀ ਖਾ ਲੈ ਭਾਈ, ਹੋਰ ਕੀ ਹੈ। ਜਾਨ ਤਾਂ ਇਹਦੀ ਸੌਖੀ ਆ ਵਿਚਾਰੇ ਦੀ, ਉੱਥੇ ਖਾ ਗਈ ਉਹ ਕੱਟੀ, ਗਲ ਫਸਾ ਲੈਂਦੀ ਹੈ ਯਾਰ, ਔਖਾ ਹੈ।
ਤਾਂ ਹੀ ਮਖਾਂ ਪਤਾ ਨਹੀਂ ਅੱਜ ਕਾਹਤੋਂ ਬੰਨ੍ਹ ਰਖਿਆ ਈ ਉਰੇ ਇਹ।
ਹੋਰ ਆ, ਔਖਾ ਹੋ ਜਾਂਦਾ ਯਾਰ ਉੱਧਰ ਬਈ। ਤੇਰਾ ਨਾਂ ਚੋਬਰ ਆ। ਸੋਬੇ। ਹਾਂ ਵੀ ਕੋਈ ਨਹੀਂ, ਤੇਰੇ ਜੁੱਤੇ ਤਾਂ ਛੱਡਾਂਗੇ ਅਸੀਂ। ਖਾਈ ਜਾਈਂ ਤੂੰ। ਬਸ ਹੁਣ ਪਾ ਲੈਣੇ ਅਸੀਂ ਤੇ ਤੂੜੀ।
ਮੇਰੇ ਕੋਲ ਦੱਸ ਕੀ ਹੈ, ਹੈਂ?
ਹਾਂ ਸੋਬੂ। ਹਲੇ ਛੋਟਾ ਬਾਈ ਯਾਰ, ਪਹਿਲਾਂ ਇਹਨਾਂ ਦੀ ਕਦਰ ਹੁੰਦੀ ਸੀ, ਹੁਣ ਕਦਰ ਨਹੀਂ ਹੈਗੀ ਬਾਈ। ਹੁਣ ਅਗਲਾ ਕਹਿੰਦਾ ਛੱਡ ਪਰਾਂ, ਵੈੜੀ ਨਹੀਂ ਸਾਡੀ ਥੱਲੇ ਮਾਰਦੀ, ਬੜਾ ਬੱਛਰੂ ਤੋਂ ਮਿਲਦੀ ਆ ਬਾਈ। ਸੋਭਾ ਸਿੰਘ ਸਾਡਾ ਤਾਂ ਹੀ ਫਿਰੀ ਜਾਂਦਾ ਵਿਚਾਰਾ ਦੇਖਦਾ ਵੀ ਮੈਨੂੰ ਕੋਈ ਹੋਰ ਤੂੜੀ ਪਾਣੀ ਆ ਬਾਈ। ਹੁਣ ਦਵਾ ਦਵ ਤੂੜੀ ਪਾ ਕੇ ਫਿਰ ਖੇਤ ਜਾਵਾਂਗੇ। ਗੋਰੇ ਦਾ ਫੋਨ ਆਈ ਜਾਂਦਾ, ਮੇਰੀ ਉਹ ਕਰਾ ਦੇ।
ਗੋਰਾ ਤਾਂ ਹੁਣ ਅੱਡੇ ਕਣੀ ਜਾਂਦਾ ਸੀ।
ਹੈਂ?
ਅੱਡੇ ਕਣੀ ਜਾਂਦਾ ਸੀ ਹੁਣ ਉਹ।
ਅੱਡੇ ਨੂੰ?
ਹਾਂ ਜੀ।
ਜੇ ਖੇਤ ਵਗ ਜੇ ਵਧੀਆ।
ਉਦੋਂ ਮੈਂ ਦੇਖਿਆ ਸੀ, ਉਹ ਭੂਆ ਦੇ ਟੀਕਾ ਲਵਾ ਕੇ ਲਿਆਇਆ ਸੀ।
ਹਾਂ।
ਉਦੋਂ ਐ ਸਿੱਧੇ ਹੀ ਜਾਂਦਾ ਸੀ ਉਹ।
ਖੇਤ ਕਨੂੰ ਇੱਧਰ?
ਇੱਧਰ ਸਿੱਧਾ ਗਿਆ ਸੀ, ਅੱਡੇ ਤੇ ਦੇਖਿਆ ਸੀ, ਸਿੱਧਾ ਜਾ ਰਿਹਾ ਸੀ ਉਹ।
ਅੱਛਾ।
ਅੱਡੇ ਤੋਂ ਅੱਗੇ ਜਾਣ ਲੱਗ ਰਿਹਾ ਸੀ।
ਫਿਰ ਉਹ ਲਿਆਂਦਾ ਹੋਣਾ ਦਹੀਂ ਦੁਹੀਂ।
ਪਤਾ ਨਹੀਂ ਕੀ ਲਿਆਊਗਾ।
ਉਹ ਵੀ ਸੌ ਪੰਗੇ ਨੇ, ਦੁੱਧ ਦਹੀਂ ਦੁਕਾਨ ਕਰਕੇ।
ਉਹਦਾ ਦਹੀਂ ਦੁਹੀਂ ਤਾਂ ਦੁਕਾਨ ਤੇ ਮਿਲ ਜਾਂਦੀ ਹੈ ਜੀ।
ਨਾ, ਲਿਆਉਂਦਾ ਹੁੰਦਾ ਪੁੱਤ ਉੱਥੋਂ ਜਾਖਲ ਤੋਂ।
ਅੱਛਾ ਜੀ। ਤਿਆਰ ਤਿਊਰ ਤਾਂ ਹੀ ਹੋਈ ਫਿਰਦਾ ਸੀ ਉਹ।
ਤਿਆਰ ਤਾਂ ਜਿੰਮ ਚੋਂ ਆਇਆ ਹੋਣਾ।
ਜਿੰਮ ਲਾ ਰਿਹਾ ਇੱਕ ਤਾਂ, ਮਸਲ ਗੇਨ ਕਰ ਰਿਹਾ।
ਵਜਨ ਘਟ ਗਿਆ ਉਹਦਾ 7-8 ਕਿਲੋ।
ਵਧੀਆ ਹੈ। ਮੈਂ ਐਡਾ ਮੋਟਾ ਹੁੰਦਾ ਸੀ।
1 ਕੁਆਂਟਲ ਉਹਦੇ ਚ ਸੀ 31, ਪਤਾ ਨਹੀਂ 41 ਕਹਿੰਦਾ ਹੁੰਦਾ ਯਾਰ।
ਓ ਇੰਨਾ ਵਜਨ ਈ?
ਹੋਰ।
ਮੇਰੀ ਵਜਨ ਪਾਲ ਰੱਖਿਆ ਸੀ ਫਿਰ ਤਾਂ ਜੀ। ਇੰਨਾ ਵਜਨ ਕਿਵੇਂ ਹੋ ਜਾਂਦਾ ਉਹ ਜਿਹਾ?
ਵਜਨ ਆਈਂ ਹੋ ਜਾਂਦਾ ਪੁੱਤ, ਖਾਂਦਾ ਬਹੁਤ ਸੀ ਤਲਿਆ ਫਲਿਆ।
ਤਲੇ ਫਲੇ ਨੇ ਕੰਮ ਖਰਾਬ ਕਰਤਾ ਜੀ।
ਹੁਣ ਘਟਾ ਗਿਆ ਉਹ ਫਿਰ। ਹੁਣ ਸਾਰਾ ਵਜਨ ਉਹ ਚ ਰਹਿ ਗਿਆ। 7-8 ਕਿਲੋ ਵਜਨ ਘਟਾ ਗਿਆ।
7-8।
ਹਾਂ। ਉਹ ਪੱਠੇ ਨੂੰ ਮੰਨਦਾ ਨਹੀਂ ਅੰਦਰ।
ਖਾ ਲੈ ਲੈ, ਓਏ। ਇੱਧਰ ਨਹੀਂ ਆ ਪਈ ਐ। ਆ ਬੇਚਾਰ ਤਾਂ। ਕਿੱਥੇ ਝਾਕਦਾ ਹੈ? ਆਇਆ। ਆ ਓਏ।
ਐ ਨਹੀਂ ਪਤਾ ਉੱਥੇ ਕਹਿੰਦੇ ਮੈਂ ਤਾਰ ਲਾਣੀ ਸੀ, ਭਾਈ ਨਹੀਂ ਖੜਾ ਲਿਆ। ਘਰੇ ਆ ਕੇ ਧਾਰ ਕੱਢਦੇ ਫਿਰ।